ਪੱਤਾ ਗੇਰਾ ਜੀ, ਇਹਨਾਂ ਦੀ ਮਰਜ਼ੀ ਨਾਲ ਤਾਂ ਮੋਟਰ ਪਈ ਸੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ।
ਪਾਣੀ ਹੈਗਾ, ਪਾਣੀ ਹੋਊਗਾ ਸਭ ਕੁਛ।
ਅੱਜ ਦਿਨ 3 ਜੂਨ 2025, ਕਾਕਾ ਜੀ ਸੋਲਰ ਤੁਹਾਡਾ ਸਵਾਗਤ ਕਰਦਾ ਹੈ ਮੰਡੀ ਡੱਬਵਾਲੀ। ਦੋਸਤੋ, ਸਾਨੂੰ ਫੇਰ ਉਹ ਗੱਲ ਵੀਡੀਓ ਬਣਾਉਣ ਦੀ ਜ਼ਰੂਰਤ ਕਦੋਂ ਪੈਂਦੀ ਹੈ? ਜਦੋਂ ਸਾਡੀ ਦੁਕਾਨ ਤੇ ਕੋਈ ਸਾਡੇ ਕੋਲੇ ਕੋਈ ਰਿਜ਼ਲਟ ਚੱਲ ਕੇ ਆਉਂਦਾ ਹੈ। ਦੋਸਤੋ, ਅਸੀਂ ਸਾਡੇ ਕਿਸਾਨ ਫਤਿਹਗੇਰੇ ਤੋਂ ਹੈਗੇ ਆ। ਇਹਨਾਂ ਨੇ ਪਿਛਲੇ ਸਾਲ ਸਾਡੇ ਤੋਂ 3 HP ਦੀ ਸਮਰਸੀਬਲ ਮੋਟਰ ਲਗਵਾਈ ਸੀ। ਅਸੀਂ ਇਹਨਾਂ ਨੂੰ ਆਪਦੀ ਮਰਜ਼ੀ ਦੇ ਨਾਲ ਲਗਾ ਕੇ ਦਿੱਤੀ ਸੀ ਵੀ ਆਹ ਸਮਾਨ ਲਗਾਓ ਸਾਡੇ ਕਹਿਣ ਤੇ। ਤਾਂ ਤੁਹਾਨੂੰ ਕਿੰਨਾ ਇਹਨਾਂ ਨੇ ਸਾਡੀ ਉਸ ਮੋਟਰ ਤੋਂ ਕਿੰਨਾ ਰਿਜ਼ਲਟ ਲੈਤਾ ਹੈ, ਕਿੰਨਾ ਪਾਣੀ ਲੈਤਾ ਹੈ, ਕਿੰਨੇ ਖੇਤ ਨੂੰ ਪਾਣੀ ਲਗਾਇਆ, ਕਿੰਨਾ ਝੋਨਾ ਪਕਾਇਆ ਹੈ, ਤਾਂ ਸਾਡੇ ਕਿਸਾਨ ਵੀਰ ਤੁਹਾਨੂੰ ਬੜੀ ਇਮਾਨਦਾਰੀ ਨਾਲ ਦੱਸਣਗੇ।
5 ਕਿੱਲੇ ਝੋਨਾ ਪਕਾਇਆ ਸੀ, 5 ਕਿੱਲੇ ਚੱਲੀ ਝੋਨਾ ਪਕਾ ਦਿੰਦੀ ਹੈ ਆਰਾਮਦਾਰ ਨਾਲ।
ਹਾਂਜੀ, ਕਿੰਨਾ?
5।
5 ਕਿੱਲੇ।
ਹਾਂ, ਆਰਾਮਦਾਰੀ ਨਾਲ।
3 HP ਦੀ ਮੱਛੀ ਮੋਟਰ ਹੈ।
ਤਿੰਨ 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 ਇੰਚ, 4 ਇੰਚ ਪਾਣੀ ਕੱਢਦੀ ਹੈ।
ਕੀ ਤੁਹਾਨੂੰ ਉਮੀਦ ਸੀਗੀ ਵੀ ਸਾਡੀ ਮੋਟਰ ਇੰਨਾ ਝੋਨਾ ਪਕਾ ਦੂਗੀ?
ਨਹੀਂ, ਸਾਨੂੰ ਉਮੀਦ ਹੈ, ਸਾਨੂੰ 2 ਕਿੱਲੇ ਵੀ ਸੀ ਤੇ 2 ਕਿੱਲੇ ਦੇ ਕਰਕੇ ਲਈ ਸੀ ਤੇ ਨਾਲ ਠੇਕੇ ਦੇ ਬਣਨ ਲੱਗੀ 3 ਕਿੱਲੇ ਹੋਰ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਠੇਕੇ ਵਾਲੇ 3 ਕਿੱਲੇ ਪਾਸੇ ਵਾਲੇ ਨੇ ਵੀ ਪਕਾਏ, ਯਾਨੀ ਕਿ ਪਾਣੀ ਕਿੰਨਾ ਪ੍ਰੈਸ਼ਰ ਹੈ ਉਹਦਾ 3 ਦੀ ਮੋਟਰ ਦਾ ਕਿੰਨਾ ਪਾਣੀ?
ਬਸ ਬਸ ਉਹ ਨਾਲ ਪਕਾਇਆ। 4 ਇੰਚ ਭਰੀ ਪਾਈਪ ਕੱਢਦੀ ਹੈ, ਪਾਈਪ ਭਰੀ ਕੱਢਦੀ ਹੈ।
4 ਇੰਚੀ ਭਰੀ ਪੈਪ ਕੱਢ।
ਠੀਕ ਹੈ।
ਤਾਂ ਕਹਿ ਸਕਦੇ ਤੁਹਾਡਾ ਦਿਲ ਜਿੱਤਿਆ ਅਸੀਂ?
ਹਾਂ, ਜਿੱਤਿਆ ਜੀ ਪੂਰਾ ਜੀ, ਪੂਰਾ ਜੀ, ਜੀ ਪੂਰਾ ਜਿੱਤਿਆ ਜੀ, ਪੂਰਾ ਜਿੱਤਿਆ ਜੀ, ਪੂਰਾ ਜੀ।
ਬਿਲਕੁਲ ਜਿੱਤਿਆ। ਉਧਰ ਬਹੁਤ ਸਾਰੇ ਕਿਸਾਨਾਂ ਨੂੰ ਜੀ ਦੱਸੋ ਜੀ, ਜਿੱਤਿਆ ਦਿਲ ਪੂਰਾ? ਇਹ ਹੁੰਦਾ ਜੀ। ਦੇਖੋ ਦੋਸਤੋ, ਸਾਡਾ ਰਿਜ਼ਲਟ, ਸਾਡਾ ਕੰਮ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਦੋਸਤੋ ਕਿ ਜਦੋਂ ਸਾਡੇ ਕਿਸਾਨ ਨੂੰ ਇੱਕ ਰਿਜ਼ਲਟ ਮਿਲਦਾ ਹੈ, ਤਾਂ ਸਾਡਾ ਕਿਸਾਨ ਅੱਜ 8 ਫੁੱਟ ਪਾਈਪ ਵੀ ਲੈਣੀ ਹੈ ਤਾਂ ਵੀ ਅੱਜ ਆ ਕੇ ਸਾਡੇ ਕੋਲੇ, ਸੇਠ ਜੀ ਤੇਰੇ 'ਚ ਸਾਨੂੰ ਰੱਬ ਦਿਖਦਾ ਜਾਂ ਸਾਨੂੰ ਤੁਹਾਡੇ 'ਚ ਮਤਲਬ ਇੱਕ ਅੱਛੀ।
ਹਾਂਜੀ, ਜਿੰਨਾ ਤੁਸੀਂ ਆਖਿਆ ਦੁੱਗਣਾ ਹੋ ਗਿਆ ਜਦੋਂ, ਜਿੰਨਾ ਤੁਸੀਂ ਆਖਿਆ ਤੇ ਪਾਣੀ ਵੱਧ ਹੋ ਗਿਆ, ਵੱਧ ਹੋ ਗਿਆ।
ਹਾਂਜੀ, ਵੱਧ ਹੋ ਗਿਆ। ਤਾਂ ਤੁਸੀਂ ਫਿਰ ਪੰਜਾਬ ਦੇ ਕਿਸਾਨਾਂ ਨੂੰ ਜਿਨ੍ਹਾਂ ਨੇ ਸਾਡੇ ਤੋਂ ਪੰਪ ਨਹੀਂ ਲੈਤੇ, ਜਿਹੜੇ ਇਹ ਵੀਡੀਓ ਦੇਖਣਗੇ, ਆਪਣੇ ਪੰਜਾਬ ਦੇ ਕਿਸਾਨ ਹੈ, ਤੁਹਾਡੇ ਹੀ ਕੋਈ ਮਿੱਤਰ ਪਿਆਰੇ ਹੈ, ਤੁਹਾਡੇ ਹੀ ਭਰਾ ਹੈ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ 3 ਦੀ ਮੋਟਰ ਜਿਹੜੀ ਬਾਜ਼ਾਰ 'ਚ ਘੱਟ ਪੈਸਿਆਂ ਤੇ ਲੱਗਦੀ ਹੈ, ਉਦੋਂ ਤੁਸੀਂ ਜਿਹੜੀ ਲੈ ਕੇ ਗਏ ਸੀਗੇ, ਤੁਸੀਂ ਵੀ ਉਦੋਂ 140 ਵਾਲੀ ਲੈ ਕੇ ਗਏ ਸੀ ਪਿਛਲੇ ਸੀਜ਼ਨ, ਉਦੋਂ 125 ਚ ਆਮ ਲੱਗਦੀਆਂ ਸੀ ਜਾਂ ਮੈਨੂੰ ਲੱਗਦਾ ਲੱਗਦੀਆਂ ਸੀ ਨਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਭਰਾ ਜੀ, ਹਾਂਜੀ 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 ਹਾਂਜੀ। ਲੱਗਦੀਆਂ ਲੱਗਦੀਆਂ ਲੱਗਦੀਆਂ।
ਤਾਂ ਤੁਹਾਡਾ ਕੀ ਕਹਿਣਾ, ਪ੍ਰੈਸ਼ਰ ਪਾਉਣ ਗਏ, ਤਾਂ ਤੁਹਾਡਾ ਕੀ ਕਹਿਣਾ ਹੈ ਵੀ ਲੋਕਾਂ ਨੂੰ ਵੀ ਸਸਤੀਆਂ ਦੇ ਮਗਰ ਜਾਣਾ ਚਾਹੀਦਾ ਹੈ ਕਿ ਅੱਛੀ ਮੋਟਰ
ਨਹੀਂ ਜਾਣਾ, ਜੋ ਅੱਛੇ ਮੋਟਰ ਤੇ ਮਗਰ ਜਾਣਾ ਚਾਹੀਦਾ ਜੀ, ਸਸਤੇ।
ਜਿਹੜਾ ਅਸੀਂ ਕਹਿੰਦਾ ਸਮਾਨ ਕਹਿ ਕੇ ਲਾਇਆ ਹੈ, ਤੁਹਾਨੂੰ ਪੂਰਾ ਰਿਜ਼ਲਟ ਮਿਲਿਆ ਉਹਦਾ?
ਹਾਂ, ਹਾਂਜੀ ਹਾਂਜੀ। ਪੂਰਾ ਫੁੱਲ ਮਿਲਿਆ ਜੀ।
ਤੇ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਕੀ ਕਹੋਗੇ ਵੀ ਸਾਡੇ ਕਾਕਾ ਜੀ ਸੋਲਰ ਤੋਂ ਮੋਟਰ ਲਗਵਾਉਣੀ ਚਾਹੀਦੀ ਹੈ, ਬੇਝਿਜਕ ਲਗਵਾਉਣੀ ਚਾਹੀਦੀ ਹੈ?
ਹਾਂ, ਲਗਾਉਣੀ ਚਾਹੀਦੀ ਹੈ ਜੀ। ਅਸੀਂ ਜ਼ਿੰਮੇਦਾਰ ਹਾਂ, ਅਸੀਂ ਜ਼ਿੰਮੇਦਾਰ ਹਾਂ।
ਤੁਸੀਂ ਜ਼ਿੰਮੇਦਾਰ ਹੋ। ਆਹ ਦੋਸਤੋ ਸਾਡਾ ਕੰਮ ਦੇਖੋ, ਸਾਡਾ ਕਿਸਾਨ ਸਾਡੀ ਗਰੰਟੀ ਬਣੂਗਾ ਆਉਣ ਵਾਲੇ ਸਮੇਂ 'ਚ। ਤਾਂ ਦੋਸਤੋ, ਸਾਡੇ ਕਿਸਾਨ ਨੇ ਤੁਹਾਨੂੰ ਆਪਣੇ ਆਪ ਕਹਿਤਾ ਵੀ ਮੇਰੀ ਜ਼ਿੰਮੇਵਾਰੀ ਹੈ, ਫੱਤਾ ਕਿਹੜਾ ਪਿੰਡ ਹੈ, ਕਿਸਾਨ ਕਹਿੰਦਾ ਵੀ ਤੁਸੀਂ ਲਗਵਾਓ ਤੇ ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ, ਸਾਡੀ ਜ਼ਿੰਮੇਵਾਰੀ ਹੈ ਜੀ।
ਬਿਲਕੁਲ ਤੁਹਾਡੀ ਜ਼ਿੰਮੇਵਾਰੀ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਫੱਤਾ ਕਿਹੜਾ ਤੋਂ ਤੁਹਾਡਾ ਸ਼ੁਭ ਨਾਮ ਕੀ ਹੈ?
ਹਰਪਿੰਦਰ ਸਿੰਘ ਜੀ।
ਹਰਪਿੰਦਰ ਸਿੰਘ ਜੀ।
ਨਹੀਂ, ਹਰਪਿੰਦਰ।
ਨਹੀਂ, ਹਰਪਿੰਦਰ ਜੀ। ਤਾਂ ਦੋਸਤੋ, ਆਹ ਸਾਡੇ ਚਿਹਰੇ ਤੇ ਜਿਹੜੇ ਸਾਡੇ ਕਿਸਾਨ, ਸਾਡੇ ਖੁਸ਼ੀ ਹੈ ਵੀ ਕਹਿੰਦੇ 5 ਕਿੱਲੇ। ਬਾਪੂ ਜੀ, ਤੁਹਾਡਾ ਵੀ ਕੀ ਕਹਿਣਾ, ਥੋੜਾ ਦੱਸੋਗੇ ਜਰਾ ਸਹੀ? ਮੋਟਰ ਕਿਵੇਂ ਲੱਗੀ ਉਹ?
ਮੋਟਰ ਬਹੁਤ ਚੰਗੀ ਹੈ ਜੀ।
ਠੀਕ ਹੈ,
ਹਾਂ, ਜਿੰਨਾ ਦੱਸਿਆ ਸੀ ਪਾਣੀ ਝੂਟਾ ਕੱਢਦੀ ਉਦੋਂ।
ਠੀਕ ਹੈ ਜੀ।
ਹਾਂਜੀ।
ਫਿਟਿੰਗ ਫੁਟਿੰਗ ਕਿਵੇਂ ਲੱਗੀ ਉਹਦੀ, ਮਜ਼ਬੂਤੀ ਕਿਵੇਂ ਲੱਗੀ?
ਫਿਟਿੰਗ ਫਿਟਿੰਗ ਜੀ ਤੇ ਜਿਵੇਂ ਜਿਹੜੀ ਤੁਸੀਂ ਫਿਟਿੰਗ ਦਿੱਤੀ ਆ, ਉਹ ਬਹੁਤ ਕਾਮਯਾਬ ਹੈ।
ਹਾਂ,
ਜਿਹੜੀ ਤੁਸੀਂ ਫਿਟਿੰਗ ਦਿੱਤੀ ਹੈ, ਜਿਹੜੀ ਆਉਂਦੀ ਬਾਹਰੋਂ ਰਹਿੰਦੇ ਆ, ਉਹ ਫਿਟਿੰਗ ਮਾੜੀ ਹੈ।
ਠੀਕ ਹੈ।
ਹਾਂ ਹਾਂ, ਦਿਖਦੀ ਹੈ ਜੀ, ਦਿਖਦੀ ਹੈ, ਤਸੱਲੀ ਹੋ ਗਈ ਸਾਨੂੰ।
ਦਿਖਦੀ ਹੈ ਨਾ ਤੁਹਾਨੂੰ ਫਿਟਿੰਗ ਵਾਲੀ? ਤੇ ਪੈਸੇ ਲੱਗੇ ਜਿੰਨੇ ਤੁਹਾਡੇ ਤੋਂ 15,000 ਫਾਲਤੂ ਲੱਗਿਆ ਸੀ ਬਾਜ਼ਾਰ ਨਾਲੋਂ, ਹਨਾ?
ਭਾਈ 15,000 ਫਾਲਤੂ ਲੱਗਿਆ ਸੀਗਾ ਜੀ। ਹਾਂਜੀ,
ਤਾਂ ਤੁਸੀਂ ਕਹਿ ਸਕਦੇ ਹੋ ਵੀ 15,000 ਦਾ ਮੁੱਲ ਸਾਨੂੰ ਸਾਲ ਚ ਮੁੜਿਆ ਹੈ?
ਮੋੜਿਆ ਜੀ, ਮੋੜਿਆ।
6 ਮਹੀਨੇ ਜੀ ਮੁੜਾ ਜੀ।
6 ਮਹੀਨੇ ਜੀ ਮੋੜਿਆ।
ਹਾਂਜੀ, 6 ਮਹੀਨਿਆਂ ਚ ਮੋੜਦਾ।
6 ਮਹੀਨੇ ਜੀ ਮੁੜਤਾ।
ਤਾਂ ਬਾਪੂ ਜੀ, ਜਿਹੜੇ ਲੋਕ ਪੰਜਾਬ ਦੇ ਆਪਾਂ ਨੂੰ ਦੇਖਣਗੇ, ਕਾਕਾ ਜੀ ਸੋਲਰ ਮੰਡੀ ਡੱਬਵਾਲੀ ਦੀ ਮੋਟਰ ਵਾਸਤੇ ਦੇਖਣਗੇ, ਤਾਂ ਤੁਸੀਂ ਐਜ਼ ਏ ਕਿਸਾਨ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਾਡੇ ਤੋਂ ਲਵਾਉਣੀ ਚਾਹੀਦੀ ਹੈ ਮੋਟਰ?
ਹਾਂਜੀ ਹਾਂਜੀ, 6 ਮਹੀਨੇ, 6 ਮਹੀਨੇ ਜੀ ਮੋੜ। ਹਾਂਜੀ ਹਾਂਜੀ ਹਾਂਜੀ। ਮੋਟਰ ਹਾਂ, ਅਸੀਂ ਆਖਦੇ ਹਾਂ ਵੀ ਕਾਕੇ ਤੇ ਲਵਾਉਣੀ ਚਾਹੀਦੀ ਹੈ ਜੀ।
ਗਰੰਟੀ ਹੈ ਤੁਹਾਡੀ ਇਸ ਗੱਲ ਦੀ?
ਹਾਂ, ਸਾਡੀ ਗਰੰਟੀ ਹੈ ਜੀ ਇਸ ਗੱਲ ਦੀ।
ਚਲੋ ਠੀਕ ਹੈ ਦੋਸਤੋ, ਧੰਨਵਾਦ, ਬਹੁਤ ਬਹੁਤ ਧੰਨਵਾਦ ਸਭ ਦਾ। ਦੋਸਤੋ, ਅਸੀਂ ਇਹੀ ਕਹਿੰਦੇ ਹਾਂ ਵੀ ਸਸਤਾ ਤੇ ਪਾਣੀ ਦੀ ਧਾਰ ਦੇਖ ਕੇ ਤੇ ਇਕੱਲੇ ਘੱਟ ਰੇਟ ਦੇਖ ਕੇ ਸੋਲਰ ਨਾ ਲਗਵਾਓ। ਆਪਾਂ ਸੋਲਰ ਨੂੰ ਅਸਲ 25 ਸਾਲ ਚਲਾਉਣਾ ਹੈ, ਅਸਲ 25 ਸਾਲ। ਤਾਂ ਦੋਸਤੋ, ਜਿਹੜਾ 15,000 ਰੁਪਈਆ ਜੇ ਅੰਕਲ ਜੀ ਕਹਿੰਦੇ ਸਾਡਾ ਵੱਧ ਲੱਗਿਆ ਸੀ ਤੇ ਸਾਡਾ 6 ਮਹੀਨਿਆਂ 'ਚ ਮੁੱਲ ਮੁੜਿਆ ਆ। ਤਾਂ ਸੋ ਇੱਕ ਅੱਛਾ ਤੇ ਇਮਾਨਦਾਰ ਸੋਲਰ ਲੈਣ ਲਈ ਮੰਡੀ ਡੱਬਵਾਲੀ ਸਾਡਾ ਫੇਸਬੁੱਕ ਦਾ ਪੇਜ Ganesh Tubewell Store, YouTube ਤੇ Ganesh Tubewell Store, Instagram ਤੇ ਵੀ Ganesh Tubewell Store. ਸਾਡੀਆਂ ਲੱਗੀਆਂ ਮੋਟਰਾਂ ਦੇਖ ਸਕਦੇ ਹੋ, ਰਿਜ਼ਲਟ ਦੇਖ ਸਕਦੇ ਹੋ। ਤਾਂ ਆਓ ਡੱਬਵਾਲੀ ਕਾਕਾ ਜੀ ਸੋਲਰ। ਸਤਿ ਸ੍ਰੀ ਅਕਾਲ।